ਭਾਈ ਮੋਤੀ ਰਾਮ ਮਹਿਰਾ ਦਾ ਜਨਮ 1677 ਈਸਵੀ ਵਿੱਚ ਸਰਹੰਦ ਦੇ ਲਾਗਲੇ ਪਿੰਡ ਸੰਗਤਪੁਰ ਸੋਢੀਆਂ, ਸੰਗਤਪੁਰਾ ਵੀ ਕਿਹਾ ਜਾਂਦਾ ਜਾਂ ਸੰਗਤਪੁਰ ਵੀ ਕਿਹਾ ਜਾਂਦਾ, ਸੰਗਤਪੁਰਾ ਸੋਢੀਆਂ ਵਿੱਚ ਹੋਇਆ। ਇਹਨਾਂ ਦੇ ਪਿਤਾ ਦਾ ਨਾਂ ਭਾਈ ਹਰਾ ਰਾਮ ਤੇ ਮਾਤਾ ਦਾ ਨਾਂ ਮਾਤਾ ਲੱਧੋ ਸੀ। ਇਹ ਇੱਕ ਗਰੀਬ ਕਿਰਤੀ, ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲੇ ਮਹਿਰਾ ਪਰਿਵਾਰ ਨਾਲ ਸੰਬੰਧਿਤ ਸਨ ਤੇ ਪਿੰਡ ਛੱਡ ਕੇ ਫਿਰ ਇਹ ਸਰਹੰਦ ਆ ਗਏ ਤੇ ਖਾਣਾ ਬਣਾਉਣ ਦੇ ਬੜੇ ਮਾਹਰ ਸਨ। ਇਹਨਾਂ ਨੂੰ ਰਸੋਈਏ ਦੀ ਨੌਕਰੀ ਤੇ ਰੱਖ ਲਿਆ ਗਿਆ ਸੂਬਾ ਸਰਹੰਦ ਵਜ਼ੀਰ ਖਾਂ ਵੱਲੋਂ, ਤੇ ਉਹਦੇ ਵਿੱਚ ਵੀ ਖਾਸ ਕਿਸਮ ਦੀ ਡਿਊਟੀ ਇਹਨਾਂ ਦੀ ਲਾਈ ਗਈ ਕਿ ਜਿਹੜੇ ਵੀ ਕੈਦੀ ਹੁੰਦੇ ਸਨ, ਜੇਲ੍ਹ ਸੀ ਜਿਹੜੀ ਸਰਹੰਦ ਦੀ ਸਰਕਾਰੀ ਜੇਲ੍ਹ ਸੂਬੇ ਦੀ, ਉਹਦੇ ਵਿੱਚ ਜਿਹੜੇ ਹਿੰਦੂ ਕੈਦੀ ਸਨ, ਕਿਉਂਕਿ ਅਪਰਾਧ ਤਾਂ ਕੋਈ ਵੀ ਕਰ ਲੈਂਦਾ ਨਾ, ਕਰ ਸਕਦਾ ਜਾਂ ਕਰਦੇ ਨੇ, ਅਪਰਾਧੀ ਦਾ ਤਾਂ ਕੋਈ ਧਰਮ ਇਮਾਨ ਹੁੰਦਾ ਹੀ ਨਹੀਂ। ਜਿਹੜੇ ਉਹ ਨਾਂ ਨਾਲ ਲੱਗਾ ਹੁੰਦਾ ਵੀ ਮੁਸਲਮਾਨ ਅਪਰਾਧੀ ਹੈ, ਫਲਾਨਾ ਅਪਰਾਧੀ ਹੈ, ਇਹ ਹਿੰਦੂ ਅਪਰਾਧੀ ਹੈ, ਇਹ ਸਿੱਖ ਅਪਰਾਧੀ ਹੈ। ਜਿਹੜੇ ਹਿੰਦੂ ਅਪਰਾਧੀ ਸਨ, ਉਹਨਾਂ ਕੈਦੀਆਂ ਦੀ ਰੋਟੀ ਬਣਾਉਣ ਦਾ, ਪ੍ਰਸ਼ਾਦਾ ਪਾਣੀ ਦਾ ਪ੍ਰਬੰਧ ਕਰਨ ਦਾ ਜਿਹੜਾ ਜ਼ਿੰਮਾ ਸੀ, ਉਹ ਭਾਈ ਮੋਤੀ ਰਾਮ ਮਹਿਰਾ ਦੇ ਸਪੁਰਦ ਸੀ। ਇਹ ਉਹਨਾਂ ਲਈ ਲੰਗਰ ਤਿਆਰ ਕਰਦੇ ਸਨ, ਇਹ ਜੇਲ੍ਹ ਵਿੱਚ ਉਹਨਾਂ ਨੂੰ ਵਰਤਾਉਂਦੇ ਸਨ।